ਮੇਰੀਆਂ ਅੱਖਾਂ ਥੱਕ ਜਾਣੀਆਂ। ਪਹਿਲਾਂ ਤਾਂ ਜੀ ਅੱਜ ਮੈਂ ਤੁਹਾਡਾ ਧੰਨਵਾਦ ਕਰਦਾ ਪੱਤਰਕਾਰ ਵੀਰ ਦਾ, ਸਰਦਾਰ ਬਲਜੀਤ ਸਿੰਘ ਜੀ ਕਰਿਆਲਾ, ਜੋ ਚੱਲ ਕੇ ਆਏ ਆ। ਪਾਣੀ ਵਿੱਚ ਘਿਰੇ ਹੋਏ ਸਾਡੇ ਅੱਜ ਮੁਸੀਬਤ ਦੇ ਵਿੱਚ ਉਹਨਾਂ ਨੇ ਸਾਡੀ ਆ ਕੇ ਸਾਰ ਲਈ ਆ। ਧੰਨਵਾਦ ਕਰਦੇ ਹਾਂ ਤੇ ਬੇਨਤੀ ਆ ਸਾਡੀ ਕਿ ਇੰਨੇ ਦਿਨਾਂ ਤੋਂ, ਘੱਟੋ ਘੱਟ 27-28 ਦਿਨ ਤੋਂ ਜੋ ਸਾਡੇ ਨਾਲ ਇਹ ਹਾਲਾਤ ਇਸ ਤਰ੍ਹਾਂ ਪਾਣੀ ਨੇ ਵਿਗਾੜੇ ਹੋਏ ਆ, ਤੇ ਜਿਹੜਾ ਅਜੇ ਤੀਕਰ ਵੀ ਅੱਜ 28 ਤਰੀਕ ਹੋ ਚੁੱਕੀ ਆ, ਤੇ ਪਰ ਪਿੱਛੋਂ ਫਿਰ ਵੀ ਇਹ ਆਰਡਰ ਆ ਰਿਹਾ ਕਿ ਅਜੇ ਪਾਣੀ ਵੱਧ ਸਕਦਾ ਹੈ। ਤੇ ਪਾਣੀ ਵਧਣ ਦਾ ਕਾਰਨ ਸਾਡੇ ਜਿਹੜੇ ਬੰਨ੍ਹ ਦੇ ਉੱਤੇ, ਜਿੱਥੇ ਸਾਡਾ 88 ਵਾਲਾ ਬੰਨ੍ਹ ਟੁੱਟ ਗਿਆ ਸੀ, 88 ਵੇਲੇ ਪਾਣੀ ਜਦੋਂ ਆਇਆ, ਜਿੱਥੋਂ ਬੰਨ੍ਹ ਟੁੱਟ ਗਿਆ ਸੀ, ਉੱਥੋਂ ਸਾਡੇ ਫਿਰ ਵੀ ਸੀਰਾਂ ਪੈ ਰਹੀਆਂ। ਉੱਥੇ ਅਸੀਂ ਅੱਜ ਸਾਰੀ ਸੰਗਤ ਲੈ ਕੇ ਉੱਥੇ ਮਿਹਨਤ ਨਾਲ ਲੱਗੇ ਹੋਏ ਆ ਉਸ ਸੀਰ ਨੂੰ ਬੰਦ ਕਰਨ ਵਾਸਤੇ। ਤੇ ਉੱਥੇ ਸਾਡੇ ਚੈਨਲ ਵਾਲੇ ਵੀਰ ਆਏ ਆ, ਉੱਥੇ ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਵੀ ਸਾਡੇ ਇਲਾਕੇ ਦੇ ਹੋਰ ਆ ਵੀਰ, ਉਹ ਇੱਥੇ ਆ ਕੇ ਸਾਡਾ ਸਾਥ ਦੇਣ ਤਕੜੇ ਹੋ ਕੇ, ਤਾਂ ਕਿ ਜਿਹੜਾ ਸਾਨੂੰ ਬੰਨ੍ਹ ਟੁੱਟਣ ਤੋਂ ਪਹਿਲਾਂ ਬਚਾ ਲਿਆ ਜਾਵੇ। ਜਿਵੇਂ ਕਿ ਸਾਡੇ ਕੋਲੇ ਬੜਾ ਚਿਰ ਦੇ ਵੀਰ ਆਏ ਆ, ਇਹਨਾਂ ਦਾ ਧੰਨਵਾਦ ਆ, ਕੋਟਨ ਕੋਟ ਧੰਨਵਾਦ ਆ। ਬਾਕੀ ਸਾਡੀ ਸਾਰ ਲੈਣ ਵਾਸਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਵੱਧ ਤੋਂ ਵੱਧ ਸਾਡੇ ਨਾਲ ਹੋਰ ਵੀ, ਜਿਵੇਂ ਕਿ ਬੰਦੇ ਕੋਈ ਲੇਬਰ ਵਾਲੇ ਭੇਜ ਕੇ, ਜਾਂ ਜਿਵੇਂ ਡੀਜ਼ਲ ਦਾ ਆਖਿਆ ਹੈ, ਇੱਥੇ ਕਿਸੇ ਖਾਸ ਬੰਦੇ ਦੀ ਡਿਊਟੀ ਲਾਈ ਜਾਵੇ, ਸਾਨੂੰ ਡੀਜ਼ਲ ਮੁਹੱਈਆ ਕਰਾਇਆ ਜਾਵੇ ਤੇ ਇੱਥੇ ਟਰੈਕਟਰ ਟਰਾਲੀਆਂ ਲਿਆ ਕੇ ਜਿਹੜਾ ਇਹ ਸਾਡੀ ਮੁਸੀਬਤ ਬਣੀ ਹੋਈ ਹੈ, 88 ਵੇਲੇ ਜਿਹੜਾ ਟੋਆ ਪੈ ਗਿਆ ਸੀ, ਪਾਣੀ ਉੱਥੋਂ ਸਿਮ ਰਿਹਾ ਹੈ, ਉੱਥੋਂ ਸਿਮਣ ਦੇ ਕਾਰਨ ਸਾਨੂੰ ਬਹੁਤ ਖਤਰਾ ਜਾਪਦਾ ਹੈ, ਉੱਥੇ ਸਾਡੀ ਮਦਦ ਕੀਤੀ ਜਾਵੇ। ਇਸ ਤਰ੍ਹਾਂ ਕਹਿੰਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣਾ ਨਾਮ ਕੀ ਆ?
ਲਾਭ ਸਿੰਘ ਆ ਜੀ।
ਪਿੰਡ?
ਰਸੂਲਪੁਰ।
ਹਾਂਜੀ, ਤੁਹਾਨੂੰ ਜਿਹੜਾ ਪਾਣੀ ਆਇਆ, ਤੁਹਾਨੂੰ ਕੀ ਕੀ ਮੁਸ਼ਕਲ ਆਈਆਂ ਇੱਥੇ?
ਪਾਣੀ ਦੀਆਂ ਜੀ ਇੱਥੇ ਬੜੇ ਲੰਮੇ ਸਮੇਂ ਤੋਂ ਹੀ ਮੁਸ਼ਕਲਾਂ ਆਉਂਦੀਆਂ ਰਹੀਆਂ ਨੇ। ਪਹਿਲਾਂ 88 ਦੀ ਮਾਰ ਪਈ, ਬੜਾ ਜ਼ਿਆਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਵਿੱਚ 95 ਦੇ ਵਿੱਚ ਮਾਰ ਪਈ, ਉਦੋਂ ਬੜਾ ਜ਼ਿਆਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਦੇ ਵਿੱਚ 15 ਵਿੱਚ ਬੜੀ ਤਕੜੀ ਮਾਰ ਪਈ, ਉਦੋਂ ਨੁਕਸਾਨ ਹੋਇਆ। 19 ਵਿੱਚ ਮਾਰ ਪਈ, ਉਦੋਂ ਨੁਕਸਾਨ ਹੋਇਆ। 23 ਵਿੱਚ ਮਾਰ ਪਈ, ਉਦੋਂ ਨੁਕਸਾਨ ਹੋਇਆ। ਹੁਣ 25 ਦੇ ਵਿੱਚ ਫੇਰ ਬਹੁਤ ਜ਼ਿਆਦਾ ਸਥਿਤੀ ਮਤਲਬ ਪਾਣੀ ਦੀ ਖਤਰਨਾਕ ਆ। ਬੜਾ ਜ਼ਿਆਦਾ ਨੁਕਸਾਨ ਹੋ ਗਿਆ ਜੋ ਦਰਿਆ ਦੇ ਦਾਇਰੇ ਦੇ ਵਿੱਚ ਜਿੰਨੀਆਂ ਫਸਲਾਂ ਸੀਗੀਆਂ, ਜੋ ਚਾਰਾ ਪੱਠਾ ਸਾਰਾ ਡੁੱਬ ਗਿਆ। ਇਹ ਜਿਹੜੇ ਦਰਿਆ ਦੇ ਰਹਿਣ ਵਾਲੇ ਮਤਲਬ ਜਿੰਨੇ ਵੀ ਦਰਿਆਈ ਲੋਕ ਵਿਚਾਰੇ ਜਿਨ੍ਹਾਂ ਦੀਆਂ ਜ਼ਮੀਨਾਂ ਅਗਲੇ ਬੰਨੇ, ਇਹਨਾਂ ਦਾ ਹੁਣ ਕੁਝ ਨਹੀਂ ਇਹਨਾਂ ਦੇ ਪੱਲੇ ਰਹਿ ਗਿਆ। ਮਾਲ ਡੰਗਰ ਵੀ ਭੁੱਖਾ ਪਿਆਸਾ ਮਰਦਾ ਪਿਆ ਏ, ਫਸਲਾਂ ਡੁੱਬ ਗਈਆਂ। ਆਉਣ ਵਾਲੇ ਸਮੇਂ ਅਗਲੇ ਸਾਲ ਤੱਕ ਤੇ ਮਤਲਬ ਇਹ ਕਈ ਕਈ ਸਾਲ, ਸਾਲਾਂ ਬੱਧੀ ਮਤਲਬ ਇਹ ਜਿਹੜੇ ਕਿਸਾਨ ਨੇ ਇਹ ਆਪਣੇ ਕਰਜ਼ੇ ਦੀ ਮਾਰ ਦੇ ਥੱਲੇ ਹੀ ਰਹਿਣਗੇ। ਕਿਉਂ ਕਰਜ਼ਾ ਕਿੰਨਾ ਕਿੰਨਾ ਫਸਲਾਂ ਦੇ ਉੱਤੇ ਇਹਨਾਂ ਨੇ ਖਰਚਾ ਕਰ ਲਿਆ ਏ, ਉਹ ਖਰਚਾ ਇਹਨਾਂ ਦੇ ਕੋਲੋਂ ਮੁਹੱਈਆ ਹੀ ਨਹੀਂ ਹੋ ਸਕਦਾ। ਤੇ ਮੈਂ ਇਹੀ ਮੰਗ ਕਰਦਾ ਵੀ ਜੋ ਸਰਕਾਰ, ਮੌਜੂਦਾ ਸਰਕਾਰ ਇਹਨਾਂ ਦੀ ਬਾਂਹ ਫੜੇ, ਆਣ ਕੇ ਇਹਨਾਂ ਦੀ ਸਾਰ ਲਵੇ, ਬੰਨ੍ਹ ਤੇ ਮਿੱਟੀ ਪਾਉਣ ਵਾਸਤੇ ਬੰਨ੍ਹ ਤੇ ਮਤਲਬ ਲੇਬਰ ਭੇਜੇ, ਆਣ ਕੇ ਇਹਨਾਂ ਨੂੰ ਡੀਜ਼ਲ ਮੁਹੱਈਆ ਜੋ ਵੀ ਕਰੇ, ਮਤਲਬ ਸਰਕਾਰ ਇਹਨਾਂ ਦਾ ਰਾਸ਼ਨ ਪਾਣੀ ਦੇਵੇ, ਇਹਨਾਂ ਨੂੰ ਚਾਰਾ ਪੱਠਾ ਦੇਵੇ ਆਣ ਕੇ। ਮੈਂ ਇਹੀ ਸਰਕਾਰ ਦੇ ਅਗਾੜੀ ਮੰਗ ਕਰਦਾ ਵਾਂ, ਇਹਨਾਂ ਦੀ ਸਾਰ ਲਈ ਜਾਵੇ।